ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਹਰ ਰੋਜ਼ ਸੁਣਦੇ ਹਾਂ, ਅੱਜ ਫੇਰ ਅਸੀਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਬ੍ਰਦਰ ਪਵਨ ਯੂਸਫ ਚੌਹਾਨ ਜੀ ਦੀ ਆ। ਬ੍ਰਦਰ ਪਵਨ ਯੂਸਫ ਚੌਹਾਨ ਜੀ ਦੀ ਜ਼ਿੰਦਗੀ ਦੀ ਗਵਾਹੀ ਬਹੁਤ ਹੀ ਅਦਭੁਤ ਗਵਾਹੀ ਹੈ। ਪਰਮੇਸ਼ਵਰ ਜੀ ਨੇ ਇਹਨਾਂ ਨੂੰ ਬਹੁਤ ਹੀ ਅਦਭੁਤ ਤਰੀਕੇ ਦੇ ਨਾਲ ਪਰਮੇਸ਼ਵਰ ਦੇ ਵਿੱਚ ਆਪਣੇ ਵਿਸ਼ਵਾਸ ਦੇ ਵਿੱਚ ਪੱਕਾ ਕੀਤਾ। ਬ੍ਰਦਰ ਦਾ ਦੱਸਣਾ ਹੈ, ਪਰਮੇਸ਼ਵਰ ਦੇ ਨਾਮ ਨੂੰ ਇਹ ਪਹਿਲਾਂ ਨਹੀਂ ਜਾਣਦੇ ਸੀਗੇ। ਬ੍ਰਦਰ ਕਹਿੰਦੇ ਨੇ ਕਿ ਇਹਨਾਂ ਦੇ ਘਰ ਦੇ ਵਿੱਚ ਨਾ ਡੈਥ ਦੀ ਸਪਿਰਿਟ ਕੰਮ ਕਰਦੀ ਸੀਗੀ। ਕਹਿੰਦੇ ਕਿ ਇਹਨਾਂ ਦੇ ਘਰ ਦੇ ਅੰਦਰ 7 ਮੌਤਾਂ ਹੋ ਚੁੱਕੀਆਂ ਸਨ। ਅਤੇ ਬ੍ਰਦਰ ਕਹਿੰਦੇ ਕਿ ਮੈਂ ਹਰ ਤਰ੍ਹਾਂ ਦੇ ਨਸ਼ੇ ਦੇ ਵਿੱਚ ਸੀ। ਬ੍ਰਦਰ ਦੱਸਦੇ ਆ ਕਿ ਵਿਭਚਾਰ ਦੇ ਵਿੱਚ, ਨਸ਼ੇ ਦੇ ਵਿੱਚ, ਸਿਗਰਟ, ਡਰਿੰਕ ਔਰ ਅਫੀਮ ਵਗੈਰਾ ਹੋਰ ਵੀ ਬਹੁਤ ਸਾਰੇ ਨਸ਼ੇ ਕਰਦੇ ਸੀਗੇ। ਬ੍ਰਦਰ ਦੱਸਦੇ ਆ ਕਿ ਇਸ ਤਰ੍ਹਾਂ ਇਹ ਨਸ਼ੇ ਦੇ ਵਿੱਚ ਫਸੇ ਹੋਏ ਸਨ ਕਿ ਮਤਲਬ ਕਿ ਇਹਨਾਂ ਦੇ ਘਰਦਿਆਂ ਨੂੰ ਇਹਨਾਂ ਚੀਜ਼ਾਂ ਦੇ ਬਾਰੇ 'ਚ ਮਤਲਬ ਕਿ ਉਹਨਾਂ ਨੂੰ ਨਹੀਂ ਪਤਾ ਸੀਗਾ। ਅਤੇ ਬ੍ਰਦਰ ਦੱਸਦੇ ਨੇ ਕਿ ਇੱਦਾਂ ਇਹਨਾਂ ਦੀ ਜ਼ਿੰਦਗੀ ਦੀ ਜਿਹੜੀ ਆ ਜੋ ਸੀਗਾ ਜ਼ਿੰਦਗੀ ਇਹਨਾਂ ਦੀ ਚੱਲ ਰਹੀ ਸੀਗੀ ਉਸ ਸਮੇਂ 'ਤੇ। ਔਰ ਕਹਿੰਦੇ ਕਿ ਜਦੋਂ ਇਹਨਾਂ ਦੇ ਘਰ ਦੇ ਵਿੱਚ 7 ਮੌਤਾਂ ਹੋਈਆਂ, ਉਸ ਤੋਂ ਬਾਅਦ ਇਹਨਾਂ ਦੀ ਮਾਤਾ ਜੀ ਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਚਰਚ ਜਾਓ। ਜਦੋਂ ਇਹਨਾਂ ਨੇ ਚਰਚ ਜਾਣਾ ਸ਼ੁਰੂ ਕੀਤਾ, ਇਹਨਾਂ ਦੀ ਮਾਤਾ ਜੀ ਨੇ, ਇਹਨਾਂ ਦੀ ਸਿਸਟਰ ਔਰ ਇਹਨਾਂ ਦੀ ਮਾਤਾ ਜੀ ਨੇ ਚਰਚ ਜਾਣਾ ਸ਼ੁਰੂ ਕੀਤਾ। ਉਹਨਾਂ ਨੇ ਇਸ ਕਰਕੇ ਚਰਚ ਜਾਣਾ ਸ਼ੁਰੂ ਕੀਤਾ ਕਿ ਉਹਨਾਂ ਨੂੰ ਕੈਂਸਰ ਹੋ ਗਿਆ ਸੀਗਾ। ਬ੍ਰੈਸਟ ਕੈਂਸਰ ਹੋਣ ਦੇ ਕਰਕੇ ਉਹਨਾਂ ਦੀ ਇੱਕ ਬ੍ਰੈਸਟ ਵੀ ਰਿਮੂਵ ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਦੇ ਪੂਰੀ ਬਾਡੀ ਦੇ ਵਿੱਚ ਕੈਂਸਰ ਫੈਲ ਗਿਆ। ਅਤੇ ਇਹਨਾਂ ਦੇ ਘਰ ਦੇ ਅੰਦਰ ਡੈਥ ਦੀ ਸਪਿਰਿਟ ਜਿਹੜੀ ਕੰਮ ਕਰਦੀ ਸੀ, ਉਹ ਇੱਕ ਇੱਕ ਕਰਕੇ ਸਾਰਿਆਂ ਨੂੰ ਹੀ ਖਤਮ ਕਰ ਰਹੀ ਸੀਗੀ। ਅਤੇ ਇਸ ਚੀਜ਼ ਬਾਰੇ, ਇਸ ਗੱਲ ਬਾਰੇ ਇਹਨਾਂ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀਗਾ ਕਿ ਇਹ ਕੀ ਹੋ ਰਿਹਾ, ਪਰ ਸਭ ਦੇ ਸਭ ਲੋਕ ਹੈਰਾਨ ਸੀ। ਕਹਿੰਦੇ ਕਿ ਇਹਨਾਂ ਦੇ ਆਂਢ ਗੁਆਂਢ ਦੇ ਲੋਕ ਵੀ ਇਹਨਾਂ ਦੇ ਘਰ ਆਉਣ ਤੋਂ ਡਰਦੇ ਸੀਗੇ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਮੌਤਾਂ ਹੀ ਇੰਨੀਆਂ ਹੁੰਦੀਆਂ ਸੀਗੀਆਂ ਕਿ ਲੋਕ ਡਰਦੇ ਸੀ ਕਿ ਪਤਾ ਨਹੀਂ ਕਿਹੜੀ ਅਜਿਹੀ ਚੀਜ਼ ਇਹਨਾਂ ਦੇ ਘਰ ਦੇ ਅੰਦਰ ਹੈਗੀ ਆ ਜਿਹੜੀ ਇਹਨਾਂ ਦੇ ਮੌਤ 'ਤੇ ਮੌਤ ਕਰ ਰਹੀ ਆ। ਬ੍ਰਦਰ ਦੱਸਦੇ ਨੇ ਕਿ ਇਸ ਤਰ੍ਹਾਂ ਇਹਨਾਂ ਦੀ ਜ਼ਿੰਦਗੀ ਚੱਲਦੀ ਰਹੀ। ਇਹਨਾਂ ਦੇ ਮਾਤਾ ਜੀ ਵੀ ਦੁੱਖ ਤਕਲੀਫ ਦੇ ਵਿੱਚ ਸਨ ਔਰ ਇਹਨਾਂ ਦੀ ਮਾਤਾ ਜੀ ਨੇ ਆਪਣੀ ਬਿਮਾਰੀ ਨਾਲ ਬਹੁਤ ਜ਼ਿਆਦਾ ਸੰਘਰਸ਼ ਕੀਤਾ। ਮਾਤਾ ਜੀ ਨੇ ਆਪਣੀ ਬਿਮਾਰੀ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਪਾਇਆ। ਉਸ ਤੋਂ ਬਾਅਦ ਕਹਿੰਦੇ ਕਿ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਦੇ ਮਾਤਾ ਔਰ ਮਦਰ, ਇਹਨਾਂ ਦੇ ਮਦਰ ਔਰ ਸਿਸਟਰ ਜੀ ਚਰਚ ਜਾਂਦੇ ਨੇ, ਕਹਿੰਦੇ ਕਿ ਉਸ ਸਮੇਂ ਇਹ ਉਹਨਾਂ ਦੇ ਵਿਰੋਧ ਦੇ ਵਿੱਚ ਹੋ ਗਿਆ, ਕਿਉਂਕਿ ਇਹ ਮਸੀਹ ਵਿਰੋਧੀ ਸਨ। ਬ੍ਰਦਰ ਦੱਸਦੇ ਆ ਕਿ ਇਹਨਾਂ ਨੂੰ ਪ੍ਰਭੂ ਯੀਸ਼ੂ ਮਸੀਹ ਦਾ ਨਾਮ ਨਹੀਂ ਚੰਗਾ ਲੱਗਦਾ ਸੀ, ਇਹਨਾਂ ਨੇ ਵਿਰੋਧ ਕਰਨਾ ਸ਼ੁਰੂ ਕੀਤਾ। ਇਹਨਾਂ ਨੇ ਆਪਣੇ ਮਾਤਾ ਔਰ ਸਿਸਟਰ ਜੀ ਨੂੰ ਰੋਕਣਾ ਵੀ ਚਾਹਿਆ, ਪਰ ਉਹ ਨਹੀਂ ਰੁਕੇ। ਉਸ ਤੋਂ ਬਾਅਦ ਬ੍ਰਦਰ ਦੱਸਦੇ ਕਿ ਇਸੇ ਤਰ੍ਹਾਂ ਹੀ ਸਭ ਕੁਛ ਚੱਲਦਾ ਗਿਆ ਅਤੇ ਇਹਨਾਂ ਦੇ ਮਾਤਾ ਔਰ ਮਦਰ ਆਪਣੇ ਸਿਸਟਰ ਇਹਨਾਂ ਦੇ ਦੋਨੋਂ ਜਣ ਚਰਚ ਜਾਂਦੇ ਰਹੇ। ਉਸ ਤੋਂ ਬਾਅਦ ਇਹਨਾਂ ਨੇ ਪ੍ਰਭੂ ਨੂੰ ਥੋੜ੍ਹਾ ਜਿਹਾ ਤਾਂ ਜਾਣਿਆ, ਪਰ ਇਹਨਾਂ ਨੇ ਪ੍ਰਭੂ ਨੂੰ ਕਬੂਲ ਨਹੀਂ ਕੀਤਾ। ਬ੍ਰਦਰ ਦੱਸਦੇ ਕਿ ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਇਹਨਾਂ ਦੇ ਮਾਤਾ ਜੀ ਦੀ ਡੈਥ ਹੋ ਗਈ। ਤੋ ਮਾਤਾ ਜੀ ਦੀ ਡੈਥ ਹੋਣ ਤੋਂ ਬਾਅਦ ਉਹਨਾਂ ਨੂੰ ਬਹੁਤ ਜ਼ਿਆਦਾ ਝਟਕਾ ਲੱਗਾ, ਬਹੁਤ ਜ਼ਿਆਦਾ ਇਹ ਟੈਨਸ਼ਨ 'ਚ ਰਹਿਣ ਲੱਗੇ, ਡਿਪਰੈਸ਼ਨ ਵਿੱਚ ਰਹਿਣ ਲੱਗੇ ਔਰ ਚਿੰਤਾ ਦੇ ਵਿੱਚ ਰਹਿਣ ਦੇ ਕਰਕੇ ਇਹ ਨਸ਼ਾ ਕਰਨ ਲੱਗੇ, ਫਿਰ ਤੋਂ ਡਰਿੰਕ ਕਰਨ ਲੱਗੇ ਔਰ ਉਹ ਸਾਰੇ ਨਸ਼ੇ ਦੇ ਕਰਕੇ ਇਹਨਾਂ ਦਾ ਜਿਹੜਾ ਲੀਵਰ ਆ ਉਹ ਖਰਾਬ ਹੋਣਾ ਸ਼ੁਰੂ ਹੋ ਗਿਆ। ਲੀਵਰ ਖਰਾਬ ਹੋਣ ਕਰਕੇ ਇਹਨਾਂ ਦੀ ਸਿਹਤ ਖਰਾਬ ਰਹਿਣ ਲੱਗੀ। ਔਰ ਬ੍ਰਦਰ ਦੱਸਦੇ ਨੇ ਕਿ ਉਸ ਤੋਂ ਬਾਅਦ ਇਹਨਾਂ ਨੇ ਮਸੀਹ ਨੂੰ ਜਾਣਿਆ ਔਰ ਮਸੀਹ ਦੇ ਵਿੱਚ ਚੱਲਣਾ ਇਹਨਾਂ ਨੇ ਜਦੋਂ ਸ਼ੁਰੂ ਕੀਤਾ, ਪਰ ਫਿਰ ਵੀ ਇਹ ਪੂਰੀ ਤਰ੍ਹਾਂ ਨਾਲ ਬ੍ਰਦਰ ਕਹਿੰਦੇ ਕਿ ਮੈਂ ਮਸੀਹ ਵਿੱਚ ਚੱਲ ਨਹੀਂ ਪਾਉਂਦਾ ਸੀ, ਕਿਉਂਕਿ ਜੋ ਸਪਿਰਿਟ ਸੀਗੀ ਇਹਨਾਂ ਦੇ ਘਰ ਦੇ ਅੰਦਰ ਉਹ ਇਹਨਾਂ ਦੇ ਉੱਪਰ ਵੀ ਅਟੈਕ ਕਰਦੀ ਸੀਗੀ। ਔਰ ਬ੍ਰਦਰ ਦੱਸਦੇ ਕਿ ਇਹਨਾਂ ਨੂੰ ਉਹੀ ਸਪਿਰਿਟ ਇਹ ਆਖਦੀ ਸੀਗੀ ਕਿ ਅਗਲਾ ਨੰਬਰ ਹੁਣ ਤੇਰਾ ਹੋਏਗਾ। ਅਤੇ ਬ੍ਰਦਰ ਕਹਿੰਦੇ ਕਿ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਪ੍ਰਭੂ ਨੂੰ ਜਾਣਿਆ, ਚਰਚ ਜਾਣ ਲੱਗੇ ਅਤੇ ਕਹਿੰਦੇ ਕਿ ਚਰਚ ਜਾਣ ਤੋਂ ਬਾਅਦ ਵੀ ਕਹਿੰਦੇ ਮੈਂ ਲੋਕਾਂ ਨੂੰ ਵਚਨ ਦੱਸਦਾ ਸੀ, ਪਰ ਕਹਿੰਦੇ ਵੀ ਮੇਰਾ ਆਪਣਾ ਜੀਵਨ ਨਹੀਂ ਸੀ ਬਦਲਿਆ। ਬ੍ਰਦਰ ਦੱਸਦੇ ਕਿ ਜਦੋਂ ਮੈਂ ਕਿਸੇ ਨੂੰ ਵਚਨ ਦੱਸਦਾ ਸੀ, ਆਪਣੇ ਯਾਰਾਂ ਦੋਸਤਾਂ ਦੇ ਵਿੱਚ ਬਹਿੰਦਾ ਸੀ, ਆਪਣੇ ਯਾਰਾਂ ਦੋਸਤਾਂ ਦੇ ਵਿੱਚ ਬਹਿ ਕੇ ਡਰਿੰਕ ਕਰਦੇ, ਆਪਣੇ ਯਾਰਾਂ ਦੋਸਤਾਂ ਦੇ ਵਿੱਚ ਬਹਿ ਕੇ ਸਮੋਕਿੰਗ ਕਰਦੇ ਸੀ। ਔਰ ਬ੍ਰਦਰ ਕਹਿੰਦੇ ਕਿ ਜਿਸ ਸਮੇਂ ਇਹਨਾਂ ਦੇ ਉੱਪਰ ਉਹ ਸਪਿਰਿਟ ਜਿਹੜੀ ਡੈਥ ਦੀ ਸਪਿਰਿਟ ਸੀਗੀ ਇਹਨਾਂ ਦੇ ਉੱਪਰ ਹਾਵੀ ਹੋਣ ਲੱਗੀ ਅਤੇ ਇਹਨਾਂ ਨੇ ਪ੍ਰਭੂ ਨੂੰ ਜਦੋਂ ਜਾਣਿਆ, ਬ੍ਰਦਰ ਦੱਸਦੇ ਕਿ ਆਪਣੇ ਯਾਰਾਂ ਦੋਸਤਾਂ ਦੇ ਨਾਲ ਇੰਜੋਏ ਕਰਦੇ ਸੀਗੇ, ਇਕੱਠੇ ਹੁੰਦੇ ਸੀ। ਇਹਨਾਂ ਦੇ ਯਾਰ ਦੋਸਤ ਜਿਹੜੇ ਵਿੱਚ ਮਸੀਹ ਵੀ ਸਨ। ਔਰ ਬ੍ਰਦਰ ਦੱਸਦੇ ਕਿ ਇਹਨਾਂ ਦੇ ਹੱਥ ਦੇ ਵਿੱਚ ਸਿਗਰਟ ਹੁੰਦੀ ਸੀਗੀ ਅਤੇ ਆਪਣੇ ਜਿਹੜੇ ਯਾਰਾਂ ਦੋਸਤਾਂ ਨੂੰ ਇਹ ਵਚਨ ਦੱਸਦੇ ਸੀ। ਕਹਿੰਦੇ ਮੈਂ ਉਹਨਾਂ ਨੂੰ ਇਹ ਦੱਸਦਾ ਕਿ ਪ੍ਰਭੂ ਯਿਸੂ ਮਸੀਹ ਜੀਵਨ ਬਦਲਦੇ ਆ, ਪਰ ਕਹਿੰਦੇ ਮੇਰਾ ਖੁਦ ਦਾ ਜੀਵਨ ਬਦਲਿਆ ਨਹੀਂ ਸੀਗਾ। ਬ੍ਰਦਰ ਕਹਿੰਦੇ ਕਿ ਇਸੇ ਤਰ੍ਹਾਂ ਹੀ ਸਭ ਕੁਛ ਚੱਲਦਾ ਗਿਆ। ਉਸ ਤੋਂ ਬਾਅਦ ਪਰਮੇਸ਼ਰ ਦੇ ਆਤਮਾ ਨੇ ਇਹਨਾਂ ਦੇ ਉੱਪਰ ਆਪਣੀ ਜੋ ਬੁਲਾਹਟ ਸੀ ਇਹਨਾਂ ਦੀ ਉਹਨੂੰ ਪ੍ਰਗਟ ਕੀਤਾ ਔਰ ਪਰਮੇਸ਼ਰ ਨੇ ਇਹਨਾਂ ਦੇ ਹਿਰਦੇ ਨੂੰ ਪਰਿਵਰਤਨ ਕੀਤਾ ਔਰ ਬ੍ਰਦਰ ਵਚਨ ਨੂੰ ਪ੍ਰਚਾਰ ਕਰਨ ਲੱਗੇ ਔਰ ਹੌਲੀ ਹੌਲੀ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਨੂੰ ਕਿੱਦਾਂ ਬਦਲ ਦਿੱਤਾ ਇਹਨਾਂ ਨੂੰ ਖੁਦ ਵੀ ਪਤਾ ਨਹੀਂ ਚੱਲਿਆ। ਇਹਨਾਂ ਦੀ ਬਿਮਾਰੀ ਵੀ ਠੀਕ ਹੋ ਗਈ ਔਰ ਬ੍ਰਦਰ ਵਿਭਚਾਰ 'ਚੋਂ ਨਿਕਲ ਗਏ, ਨਸ਼ਿਆਂ 'ਚੋਂ ਨਿਕਲ ਗਏ ਔਰ ਪਰਮੇਸ਼ਰ ਦਾ ਨਾਮ ਇਹਨਾਂ ਨੂੰ ਚੰਗਾ ਲੱਗਣ ਲੱਗਾ। ਉਸ ਤੋਂ ਬਾਅਦ ਬ੍ਰਦਰ ਨੇ ਜਦੋਂ ਵਚਨ ਸਟਾਰਟ ਕੀਤਾ ਤਾਂ ਵਚਨ ਵੰਡਦੇ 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 ਪਰਮੇਸ਼ਰ ਨੇ ਇਹਨਾਂ ਨੂੰ ਇਸਤੇਮਾਲ ਕਰਨਾ ਸ਼ੁਰੂ ਕੀਤਾ। ਇੱਕ ਤੋਂ ਦੋ ਲੋਕ ਜੁੜੇ, ਦੋ ਤੋਂ ਤਿੰਨ ਜੁੜੇ, ਤਿੰਨ ਤੋਂ ਚਾਰ ਜੁੜੇ, ਹੌਲੀ ਹੌਲੀ ਇਹਨਾਂ ਦੇ ਕੋਲ ਲੋਕ ਜੁੜਦੇ ਗਏ ਔਰ ਇਹ ਬ੍ਰਦਰ ਪ੍ਰਾਰਥਨਾ ਕਰਨ ਲੱਗੇ, ਵਚਨ ਸੁਣਾਉਣ ਲੱਗੇ ਔਰ ਡਿਲੀਵਰੈਂਸ ਹੋਣ ਲੱਗੀ, ਛੁਟਕਾਰੇ ਹੋਣ ਲੱਗੇ, ਇਹਨਾਂ ਦੇ ਹੱਥਾਂ ਦੇ ਦੁਆਰਾ ਪਰਮੇਸ਼ਰ ਕੰਮ ਕਰਨ ਲੱਗੇ ਔਰ ਸੱਚਮੁੱਚ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਇਹਨਾਂ ਦੇ ਦੁਆਰਾ ਬਚਾਈਆਂ ਗਈਆਂ ਔਰ ਪਰਮੇਸ਼ਰ ਨੇ ਇਹਨਾਂ ਨੂੰ ਸੇਵਕਾਈ ਦਿੱਤੀ। ਔਰ ਇਸ ਸਮੇਂ ਇਹ ਬ੍ਰਦਰ ਪਰਮੇਸ਼ਰ ਦੀ ਸੇਵਾ ਕਰਦੇ ਨੇ, ਪ੍ਰਭੂ ਦੇ ਦਾਸ ਨੇ ਔਰ ਪ੍ਰਭੂ ਨੇ ਇਹਨਾਂ ਨੂੰ ਬਹੁਤ ਵਧੀਆ ਢੰਗ ਦੇ ਨਾਲ ਬਚਾਇਆ ਹੈ। ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਨੂੰ ਬਚਾਇਆ ਔਰ ਜੋ ਇਹਨਾਂ ਦੇ ਉੱਪਰ ਡੈਥ ਦੀ ਸਪਿਰਿਟ ਕੰਮ ਕਰਦੀ ਸੀ ਇਹਨਾਂ ਦੇ ਘਰ ਦੇ ਵਿੱਚ, ਪਰਮੇਸ਼ਰ ਨੇ ਉਸ ਡੈਥ ਦੀ ਸਪਿਰਿਟ ਨੂੰ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕੈਂਸਲ ਕੀਤਾ। ਤਾਂ ਪਰਮੇਸ਼ਰ ਨੇ ਇਹਨਾਂ ਨੂੰ ਬਹੁਤ, ਮਤਲਬ ਕਿ ਵਧੀਆ ਤਰੀਕੇ ਦੇ ਨਾਲ ਪਰਮੇਸ਼ਰ ਨੇ ਇਹਨਾਂ ਨੂੰ ਸੰਭਾਲ ਕੇ ਰੱਖਿਆ। ਬ੍ਰਦਰ ਕਹਿੰਦੇ ਕਿ ਜਦੋਂ ਇਹ ਮਸੀਹ ਦੇ ਵਿੱਚ ਆਏ, ਲੋਕ ਇਹਨਾਂ ਦਾ ਵਿਰੋਧ ਕਰਨ ਲੱਗੇ, ਇਹਨਾਂ ਨੂੰ ਚਰਚ ਵੀ ਜਾਣ ਦੇ ਲਈ ਨਹੀਂ ਦਿੰਦੇ ਸੀਗੇ, ਰੋਕਦੇ ਸੀਗੇ, ਲੋਕ ਇਹਨਾਂ ਦਾ ਵਿਰੋਧ ਕਰਦੇ ਸੀ, ਪਰ ਫਿਰ ਵੀ ਇਹ ਰੁਕੇ ਨਹੀਂ। ਪਰਮੇਸ਼ਰ ਦੇ ਕੰਮਾਂ ਦੇ ਵਿੱਚ, ਪਰਮੇਸ਼ਰ ਦੇ ਕੰਮਾਂ ਨੂੰ ਕਰਦੇ ਸਮੇਂ ਇਹਨਾਂ ਦੀ ਜ਼ਿੰਦਗੀ 'ਚ ਬਹੁਤ ਸਾਰੀਆਂ ਮੁਸ਼ਕਿਲਾਂ ਮੁਸੀਬਤਾਂ ਆਈਆਂ, ਪਰ ਬ੍ਰਦਰ ਦਾ ਕਹਿਣਾ ਹੈ ਕਿ ਅਸਲੀ ਮਸੀਹੀ ਉਹੀ ਹੈ ਜਿਹਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਦੇ ਕੰਮਾਂ ਨੂੰ ਕਰਦੇ ਸਮੇਂ ਮੁਸ਼ਕਿਲਾਂ ਆਉਂਦੀਆਂ, ਕਿਉਂਕਿ ਪਰਮੇਸ਼ਰ ਸਾਨੂੰ ਕੁਛ ਦੇਣ ਤੋਂ ਪਹਿਲਾਂ ਸਾਨੂੰ ਤਾੜਦਾ ਵੀ ਆ, ਸਾਨੂੰ ਪਰਖਦਾ ਵੀ ਆ, ਸਾਨੂੰ ਸੰਭਾਲਦਾ ਵੀ ਆ ਔਰ ਹਰ ਤਰ੍ਹਾਂ ਦੀ ਪ੍ਰੀਖਿਆ ਸਾਡੇ ਉੱਪਰ ਆਉਂਦੀ ਆ। ਅਗਰ ਅਸੀਂ ਉਸ ਪ੍ਰੀਖਿਆ ਦੇ ਵਿੱਚੋਂ ਨਿਕਲ ਜਾਂਦੇ ਹਾਂ ਤੇ ਪ੍ਰਭੂ ਸਾਨੂੰ ਆਸ਼ੀਸ਼ ਔਰ ਬਰਕਤਾਂ ਦੇ ਨਾਲ ਬਲੈਸ ਕਰਦਾ। ਤਾਂ ਇਸੇ ਤਰ੍ਹਾਂ ਇਸ ਭਰਾ ਨੇ ਵੀ ਆਪਣੇ ਦੁੱਖਾਂ ਦੇ ਸਮੇਂ ਦੇ ਵਿੱਚ ਇਹਨਾਂ ਨੇ ਪਰਮੇਸ਼ਰ ਨੂੰ ਯਾਦ ਰੱਖਿਆ ਔਰ ਪਰਮੇਸ਼ਰ ਨੂੰ ਨਹੀਂ ਭੁੱਲੇ, ਪਰਮੇਸ਼ਰ ਦੇ ਕੰਮਾਂ ਨੂੰ ਨਹੀਂ ਛੱਡਿਆ। ਤਾਂ ਪਰਮੇਸ਼ਰ ਨੇ ਇਹਨਾਂ ਨੂੰ ਬਹੁਤ ਬਲੈਸ ਕੀਤਾ ਔਰ ਇਸ ਸਮੇਂ ਬ੍ਰਦਰ ਲੁਧਿਆਣਾ ਦੇ ਵਿੱਚ ਸੇਵਕਾਈ ਕਰ ਰਹੇ ਨੇ ਔਰ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਕਿ ਪਰਮੇਸ਼ਰ ਨੇ ਇਹਨਾਂ ਨੂੰ ਇਸ ਕੰਮ ਦੇ ਲਈ ਚੁਣਿਆ। ਔਰ ਸਾਰੇ ਭੈਣ ਭਰਾਵਾਂ ਨੂੰ ਇਸ ਗਵਾਹੀ ਦੇ ਜ਼ਰੀਏ ਪਰਮੇਸ਼ਰ ਆਸ਼ੀਸ਼ ਔਰ ਬਰਕਤ ਦੇਣ। ਔਰ ਜਿੰਨੇ ਭੈਣ ਭਰਾ ਆਪਣੀ ਜ਼ਿੰਦਗੀ ਤੋਂ ਨਿਰਾਸ਼ ਆ, ਜਿੰਨੇ ਭੈਣ ਭਰਾਵਾਂ ਦੀ ਜ਼ਿੰਦਗੀ 'ਚ ਵੀ ਕੋਈ ਬੰਧਨ ਆ, ਅੱਜ ਪਰਮੇਸ਼ਰ ਉਹਨਾਂ ਸਾਰੇ ਬੰਧਨਾਂ ਨੂੰ ਇਸ ਗਵਾਹੀ ਦੇ ਜ਼ਰੀਏ ਤੋੜਨ ਜਾ ਰਹੇ ਨੇ। ਔਰ ਸੱਚਮੁੱਚ ਜਿਹੜੇ ਭੈਣ ਭਰਾ ਇਹਨਾਂ ਗਵਾਹੀਆਂ ਨੂੰ ਸੁਣਦੇ ਨੇ, ਪਰਮੇਸ਼ਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੇ ਵਿਸ਼ਵਾਸ ਨੂੰ ਲੈ ਕੇ ਆ ਰਹੇ ਨੇ। ਸੱਚਮੁੱਚ ਪਰਮੇਸ਼ਰ ਉਹਨਾਂ ਦੇ ਜੀਵਨ ਨੂੰ ਸੇਮ ਨਹੀਂ ਰਹਿਣ ਦੇਣਗੇ, ਉਹਨਾਂ ਦਾ ਜੀਵਨ ਅੱਜ ਤੋਂ ਬਦਲਣ ਵਾਲਾ ਹੈ ਔਰ ਪਰਮੇਸ਼ਰ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਔਰ ਬਰਕਤ ਨੂੰ ਭਰਨ ਜਾ ਰਹੇ ਨੇ। ਤੋ ਸਭ ਜਣ ਜਿੰਨੇ ਵੀ ਭੈਣ ਭਰਾ ਅੱਜ ਦੀ ਗਵਾਹੀ ਵਿੱਚ ਆਏ, ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇਵੇ ਔਰ ਪਰਮੇਸ਼ਰ ਤੁਹਾਨੂੰ ਹੁਣ ਤੋਂ ਲੈ ਕੇ ਸਦਾ ਤੱਕ ਸੰਭਾਲ ਕੇ ਰੱਖਣ। ਕੱਲ੍ਹ ਫਿਰ ਮਿਲਾਂਗੇ ਇੱਕ ਹੋਰ ਨਵੀਂ ਗਵਾਹੀ ਦੇ ਨਾਲ। ਜਦ ਤੱਕ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ।